ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨ ਬਾਚ ਰਾਧਾ ਸੋ ਦੋਹਰਾ। ਕ੍ਰਿਸ਼ਨ ਰਾਧਿਕਾ ਸੰਗ ਕਹਿਓ, ਅਤ ਹੀ ਬਿਹਸ ਕੈ ਬਾਤ। ਖੇਲਹੁ ਗਾਵਹੁ ਪ੍ਰੇਮ ਸੋ, ਸੁਨ ਸਮ ਕੰਚਨ ਗਾਤ। ਕ੍ਰਿਸ਼ਨ ਬਾਤ ਸੁਨ ਰਾਧਿਕਾ, ਅਤ ਹੀ ਬਿਹਸ ਕੈ ਚੀਤ। ਰਾਸ ਬਿਖੈ ਗਾਵਨ ਲਗੀ, ਗਵਾਰਨ ਸੋ ਮਿਲ ਗੀਤ। ਸਵਈਆ। ਚੰਦਰ ਭਗਾ ਅਰ ਚੰਦਰਮੁਖੀ ਮਿਲ ਕੈ ਬ੍ਰਿਖ ਭਾਨ ਸੁਤਾ ਸੰਗ ਗਾਵੈ। ਸੋਰਠ ਸਾਰੰਗ ਸੁਧ ਮਲ੍ਹਾਰ, ਬਿਲਾਵਲ ਭੀਤਰ ਤਾਨ ਬਸਾਵੈ। ਰੀਝ ਰਹੀ ਬ੍ਰਿਜ ਹੂੰ ਕੀ ਤ੍ਰਿਆ, ਸੋ ਰੀਝ ਰਹੈ ਧੁਨ ਜੋ ਸੁਨ ਪਾਵੈ। ਸੋ ਸੁਨ ਕੈ ਇਨ ਪੈ ਹਿਤ ਕੈ, ਬਨ ਤਿਆਗ ਮ੍ਰਿਗੀ ਮ੍ਰਿਗ ਆਉ ਚਲ ਆਵੈ। ਤਿਨ ਸੇਂਦਰ ਮਾਂਗ ਦਈ ਸਿਰ ਪੈ, ਰਸ ਸੋ ਤਿਨ ਕੋ ਅਤ ਹੀ ਮਨ ਭੀਨੋ। ਬੇਸਰ ਆੜ ਸੋ ਕੰਠ ਸ੍ਰੀ, ਅਰ ਮੋਤ ਸ੍ਰੀ ਹੂੰ ਕੋ ਸਾਜਨ ਵੀਨੋ। ਭੂਖਣ ਅੰਗ ਸਭੈ ਸਜ ਸੁੰਦਰ, ਆਂਖਨ ਭੀਤਰ ਕਾਜਰ ਦੀਨੋ। ਤਾਹੀ ਸੋ ਤੇ ਕਬ ਸਿਆਮ ਕਹੈ, ਭਗਵਾਨ ਕੋ ਚਿੱਤ ਚੁਰਾਏ ਕੈ ਲੀਨੋ। ਸਵਈਆ। ਚੰਦ ਕੀ ਚਾਂਦਨੀ ਮੈਂ ਕਬ ਸਿਆਮ, ਜਬੈ ਹਰ ਖੇਲਨ ਰਾਸ ਲਗਿਓ ਹੈ। ਰਾਧੇ ਕੋ ਆਨਨ ਸੁੰਦਰ ਪੇਖ ਕੈ, ਚਾਂਦ ਸੋ ਤਾਹੀ ਕੇ ਬੀਚ ਪਗਿਓ ਹੈ। ਹਰ ਕੋ ਤਿਨ ਚਿੱਤ ਚੁਰਾਏ ਲਿਓ, ਸੋ ਕਿਦੋ ਕਬ ਕੋ ਮਨ ਯੋ ਉਮਗਿਓ ਹੈ। ਨੈਣਨ ਕੋ ਰਸ ਕਿੰਦੇ ਭਿਲਵਾ, ਬ੍ਰਿਖ ਭਾਨ ਠੱਗੀ ਭਗਵਾਨ ਠੱਗਿਓ ਹੈ। ਜਿਹ ਕੋ ਪਿਖ ਕੈ ਮੁਖ ਮੈਨ ਲੱਜੈ, ਜਿਹ ਕੋ ਦਿਖ ਕੈ ਮੁਖ ਚੰਦਰ ਲੱਜੈ। ਕਬ ਸਿਆਮ ਕਹੇ ਸੋ ਖੇਲਤ ਹੈ, ਸੰਗ ਕਾਨਰ ਕੇ ਸੁਭ ਸਾਜ ਸਜੈ। ਸੋ ਸੂਰਤਵੰਤ ਰਚੀ ਬ੍ਰਹਮਾ, ਕਰ ਕੈ ਅਤ ਹੀ ਰੁਚ ਕੈ ਨ ਕੱਜੈ। ਮਨ ਮਾਲ ਕੇ ਬੀਚ ਬਿਰਾਜਤ ਜਿਉ, ਤਿਮ ਤ੍ਰਿਯਨ ਮੈਂ ਤ੍ਰਿਯ ਰਾਜ ਰਜੈ। ਗਾਇ ਕੈ ਗੀਤ ਭਲੀ ਬਿਧ ਸੁੰਦਰ, ਰੀਝ ਬਜਾਵਤ ਭੀ ਪਿਰ ਤਾਰੀ। ਅੰਜਨ ਆਡ ਸੁਧਾਰ ਭਲੇ ਪਟ, ਸਾਜਨ ਕੋ ਸਜ ਕੈ ਸੋ ਗੁਆਰੀ। ਤਾ ਛਬ ਕੀ ਅਤ ਹੀ ਸੁਪ੍ਰਭਾ, ਕਬ ਨੈ ਮੁਖ ਤੇ ਇਹ ਭਾਂਤ ਉਚਾਰੀ। ਮਾਨਹੁ ਕਾਨ ਹੀ ਕੇ ਰਸ ਤੇ, ਇਹ ਫੂਲ ਰਹੀ ਤ੍ਰਿਯ ਆਨੰਦ ਬਾਰੀ। ਸਵਈਆ। ਤਾ ਕੀ ਪ੍ਰਭਾ ਕਬ ਸਿਆਮ ਕਹੈ, ਜੋ ਰਾਜਤ ਰਾਸ ਬਿਖੈ ਸਖੀਆਂ ਹੈ। ਜਾ ਮੁਖ ਉਪਮ ਚੰਦ ਛਟਾ ਸਮ, ਛਾਜਤ ਕੌਲਨ ਸੀ ਅੱਖੀਆਂ ਹੈ। ਤਾ ਕੀ ਕਿਦੋ ਅਤ ਹੀ ਉਪਮਾ, ਕਬ ਨੈ ਮਨ ਭੀਤਰ ਯੋ ਲਖੀਆਂ ਹੈ। ਲੋਗਨ ਕੇ ਮਨ ਕੀ ਹਰਤਾ, ਸੋ ਮਨ ਮੁਨੀਨਨ ਕੇ ਮਨ ਕੀ ਚਖੀਆਂ ਹੈ।
ਰੂਪ ਸਚੀ ਇਕ ਚੰਦਰ ਪ੍ਰਭਾ, ਇਕ ਮੈਨ ਕਲਾ ਇਕ ਮੈਨ ਕੀ ਮੂਰਤ। ਵਿੱਚ ਛਟਾ ਇਕ ਦਾਰਮ ਦਾਂਤ, ਬਰਾਬਰ ਜਾਹੀ ਕੀ ਹੈ ਨਾ ਕਛੂ ਰਤ। ਦਾਮਨ ਔ ਮ੍ਰਿਗ ਕੀ ਮ੍ਰਿਗਨੀ, ਸਰਮਾਏ ਜਿਸੈ ਪਿਖ ਹੋਤ ਹੈ ਚੂਰਤ। ਸੋ ਕਥਾ ਕਬ ਸਿਆਮ ਕਹੈ, ਸਭ ਰੀਝ ਰਹੀ ਹਰ ਕੀ ਪਿਖ ਮੂਰਤ। ਬ੍ਰਿਖਭਾਨ ਸੁਤਾ ਹਥ ਬਾਤ ਕਹੀ, ਤਿਹ ਕੇ ਸੰਗ ਜੋ ਹਰ ਅੰਤ ਅਗਾਧੋ। ਸਿਆਮ ਕਹੈ ਬਤੀਆ ਹਰ ਕੇ ਸੰਗ, ਐਸੇ ਕਹੀ ਪਟ ਕੋ ਤਜ ਰਾਧੋ। ਰਾਸ ਬਿਖੈ ਤੁਮ ਨਾਚਹੁ ਜੂ, ਤਜ ਕੈ ਅਤ ਹੀ ਮਨ ਲਾਜ ਕੋ ਬਾਧੋ। ਤਾ ਮੁਖ ਕੀ ਛਬ ਯੋ ਪ੍ਰਗਟੀ, ਮਨ ਅਬਰਨ ਤੇ ਨਿਕਸਿਓ ਸਸ ਆਦੋ। ਜਿਨ ਕੇ ਸਿਰ ਸੇਂਦਰ ਮਾਂਗ ਬਿਰਾਜਤ, ਰਾਜਤ ਹੈ ਬਿੰਦੂਆ ਜਿਨ ਪੀਲੇ। ਕੰਚਨ ਭਾ ਅਰ ਚੰਦਰ ਪ੍ਰਭਾ, ਜਿਨ ਕੇ ਤਨ ਲੀਨ ਸਭੈ ਫੂਨ ਲੀਲੇ। ਏਕ ਧਰੇ ਸਿਤ ਸੁੰਦਰ ਸਾਜ, ਧਰੇ ਇਕ ਲਾਲ ਸੱਜੇ ਇਕ ਨੀਲੇ। ਸਿਆਮ ਕਹੈ ਸੋ ਰੀਝ ਰਹੈ, ਪਿਖ ਕੈ ਦ੍ਰਿਗ ਕੰਜ ਕੇ ਕਾਨ ਰਸੀਲੇ। ਸਵਈਆ ਸਭ ਗਵਾਰਨੀਆ ਤਹ ਖੇਲਤ ਹੈ, ਸੁਭ ਅੰਗਨ ਸੁੰਦਰ ਸਾਜ ਕਈ। ਸੋ ਰਾਮ ਸੋ ਰਾਸ ਬਿਖੈ ਤਹ ਖੇਲਤ ਹੈ, ਹਰ ਸੋ ਮਨ ਮੈਂ ਅਤ ਹੀ ਉਮਈ। ਕਬ ਸਿਆਮ ਕਹੈ ਤਿਨ ਕੀ ਉਪਮਾ, ਜੋ ਹੁਤੀ ਤਹ ਗਵਾਰਨ ਰੂਪ ਰਹੀ। ਮਨੁ ਸਿਆਮਹਿ ਕੋ ਤਿਨ ਗੋਰਨ ਪੇਖ ਕੈ, ਸਿਆਮਹਿ ਸੀ ਸਭ ਹੋਏ ਗਈ। ਸਵਈਆ ਕੇਲ ਕੈ ਰਾਸ ਮੈਂ ਰੀਝ ਰਹੀ, ਕਬ ਸਿਆਮ ਕਹੈ ਮਨ ਆਨੰਦ ਕਹਿ ਕੈ। ਚੰਦਰਮੁਖੀ ਤਨ ਕੰਚਨ ਭਾ, ਹਸ ਸੁੰਦਰ ਬਾਤ ਕਹੀ ਉਮਗੈ ਕੈ। ਪੇਖਤ ਮੂਰਤ ਭੀ ਰਸ ਕੇ ਬਸ, ਆਪਨ ਤੇ ਬੜ ਵਾਹਿ ਲਖੈ ਕੈ। ਜਿਉ ਮ੍ਰਿਗਨੀ ਮ੍ਰਿਗ ਪੇਖਤ ਤਿਉ, ਬ੍ਰਿਖ ਭਾਨ ਸੁਤਾ ਭਗਵਾਨ ਚਿਤੈ ਕੈ। ਬ੍ਰਿਖ ਭਾਨ ਸੁਤਾ ਪਿਖ ਰੀਝ ਰਹੀ, ਅਤ ਸੁੰਦਰ ਸੁੰਦਰ ਕਾਨ ਕੋ ਆਨਨ। ਰਾਜਤ ਤੀਰ ਨਦੀ ਜੇਹ ਕੇ, ਸੋ ਬਿਰਾਜਤ ਫੂਲਨ ਕੇ ਜੁਤ ਕਾਨਨ। ਨੈਣ ਕੇ ਭਾਵਨ ਸੋ ਹਰ ਕੋ ਮਨ, ਮੋਹਿ ਲਇਓ ਰਸ ਕੀ ਅਭਿਮਾਨਨ। ਜਿਉ ਰਸ ਲੋਗਨ ਭਉ ਹਨ ਲੈ ਧਨ, ਨੈਣਨ ਸੈਨ ਸੋ ਕੰਜ ਸੇ ਬਾਨਨ। ਕਾਨ ਸੋ ਪ੍ਰੀਤ ਬੜੀ ਤਿਨ ਕੀ, ਨਾ ਘਟੀ ਕਛ ਪੈ ਬੜ ਹੀ ਸੋ ਭਈ ਹੈ। ਡਾਰ ਕੈ ਲਾਜ ਸਭੈ ਮਨ ਕੀ, ਹਰ ਕੇ ਸੰਗ ਖੇਲਨ ਕਉ ਉਮਈ ਹੈ। ਸਿਆਮ ਕਹੈ ਤਿਨ ਕੀ ਉਪਮਾ, ਅਤ ਹੀ ਜੋ ਤ੍ਰਿਆ ਅਤ ਰੂਪ ਰਹੀ ਹੈ। ਸੁੰਦਰ ਕਾਨ ਜੂ ਕਉ ਪਿਖ ਕੈ, ਤਨ ਮੈਂ ਸਭ ਗਵਾਰਨ ਹੋਏ ਗਈ ਹੈ।
ਸਵਈਆ। ਨੈਣ ਮ੍ਰਿਗੀ ਤਨ ਕੰਚਨ ਕੇ ਸਭ ਚੰਦ ਮੁਖੀ ਮਨੋ ਸਿੰਧ ਰਚੀ ਹੈ। ਜਾ ਸਮ ਰੂਪ ਨ ਰਾਜਤ ਹੈ, ਰਤ ਰਾਵਨ ਤ੍ਰਿਯ ਨ ਔਰਮ ਸਚੀ ਹੈ। ਤਾ ਮਹਿ ਰੀਝ ਮਹਾ ਕਰਤਾਰ, ਕਿਰਪਾ ਕਟ ਕੇ ਹਰ ਕੈ ਸੋ ਗਚੀ ਹੈ। ਤਾ ਸੰਗ ਪ੍ਰੀਤ ਕਹੈ ਕਬ ਸਿਆਮ, ਮਹਾ ਭਗਵਾਨਹਿ ਕੀ ਸੋ ਮਚੀ ਹੈ। ਸਵਈਆ। ਰਾਗਨ ਔਰ ਸੋ ਭਾਵਨ ਕੀ ਅਤ ਗਾਰਨ ਕੀ ਤਹ ਮਾਂਡ ਪਰੀ। ਬ੍ਰਿਜ ਗੀਤਨ ਕੀ ਅਤ ਹਾਸਨ ਸੋ, ਜਹ ਖੇਲਤ ਭੀ ਕਈ ਏਕ ਘਰੀ। ਗਾਵਤ ਏਕ ਬਜਾਵਤ ਤਾਲ, ਕਹੈ ਇਕ ਨਾਚਹੁ ਆਏ ਅਰੀ। ਕਬ ਸਿਆਮ ਕਹੈ ਤਿਹ ਠੌਰ ਬਿਖੈ, ਜਿਹ ਠੌਰ ਬਿਖੈ ਹਰ ਰਾਸ ਕਰੀ। ਚਤੁਰਾਏ ਕੋ ਆਇਸ ਪਾਏ ਤ੍ਰਿਆ, ਸਭ ਖੇਲਤ ਰਾਸ ਬਿਖੈ ਬਿਧ ਆਛੀ। ਇੰਦਰ ਸਭਾ ਜਿਹ ਸਿੰਧ ਸੁਤਾ, ਜਿਮ ਖੇਲਨ ਕੇ ਹਿਤ ਕਾਛਨ ਕਾਛੀ। ਕੈ ਇਹ ਕਿੰਨਰ ਕੀ ਦੁਹਿਤਾ, ਕਿਦੋ ਨਾਗਨ ਕੀ ਕਿਦੋ ਹੈ ਇਹ ਤਾਛੀ। ਰਾਸ ਬਿਖੈ ਇਮ ਨਾਚਤ ਹੈ, ਜਿਮ ਕੇਲ ਕਰੈ ਜਲ ਭੀਤਰ ਮਾਛੀ। ਜਿਹ ਕੇ ਮੁਖ ਦੇਖ ਛਟਾ ਸੁਭ ਸੁੰਦਰ, ਮੱਧਮ ਲਾਗਤ ਜੋਤ ਸਸੀ ਹੈ। ਭੌਹਨ ਭਾਏ ਸੋ ਛਾਜਤ ਹੈ, ਮਦਨ ਮਨੋ ਤਾਨ ਕਮਾਨ ਕਸੀ ਹੈ। ਤਾਹੀ ਕੇ ਆਨਨ ਸੁੰਦਰ ਤੇ, ਸੁਰ ਰਾਗਹਿ ਕੀ ਸਭ ਭਾਂਤ ਬਸੀ ਹੈ। ਜਿਉ ਮਧ ਬੀਚ ਫਸੈ ਮਖੀਆਂ, ਮਤ ਲੋਗਨ ਕੀ ਇਹ ਭਾਂਤ ਫਸੀ ਭਾਂਤ ਫਸੀ ਹੈ। ਸਵਈਆ। ਫਿਰ ਸੁੰਦਰ ਆਨਨ ਤੇ ਹਰ ਜੂ ਬਿਧ ਸੁੰਦਰ ਸੋ ਇਕ ਤਾਨ ਬਸਾਇਓ। ਸੋਰਠ ਸਾਰੰਗ ਸੁਧ ਮਲ੍ਹਾਰ ਬਿਲਾਵਲ ਕੀ ਸੁਰ ਭੀਤਰ ਗਾਇਓ। ਸੋ ਆਪਣੇ ਸੁਨ ਸ਼ਰਵਣਨ ਮੈਂ ਬ੍ਰਿਜ ਗਵਾਰਨੀਆਂ ਅਤਿ ਹੀ ਸੁਖ ਪਾਇਓ। ਮੋਹਿ ਰਹੈ ਬਨ ਕੇ ਖਗ ਔ ਮ੍ਰਿਗ, ਰੀਝ ਰਹੈ ਜਿਨਹੂ ਸੁਨ ਪਾਇਓ। ਸੋਈਆ। ਤਹ ਗਾਵਤ ਗੀਤ ਭਲੇ ਹਰ ਜੂ, ਕਬ ਸਿਆਮ ਕਹੈ ਕਰ ਭਾਵ ਛਬੈ ਛਬੈ। ਮੁਰਲੀ ਜੁਤ ਗਵਾਰਨ ਭੀਤਰ ਰਾਜਤ, ਜਿਉ ਮ੍ਰਿਗਨੀ ਮ੍ਰਿਗ ਬੀਚ ਫਬੈ। ਜਿਹ ਕੋ ਸਭ ਲੋਗਨ ਮੈਂ ਜਸ ਗਾਵਤ, ਛੂਟਤ ਹੈ ਤਿਨ ਕੇ ਤਿਨ ਤੇ ਨ ਕਬੈ। ਤਿਨ ਖੇਲਨ ਕੋ ਮਨ ਗੋਪਿਨ ਕੋ, ਛਿਨ ਬੀਚ ਲਿਓ ਪੁਨ ਚੋਰ ਸਭੈ। ਸੋਈਆ। ਕਬ ਸਿਆਮ ਕਹੈ ਉਪਮਾ ਤਿਹ ਕੀ, ਜਿਨ ਗੋ ਜੋਬਨ ਰੂਪ ਅਨੂਪ ਗਹਿਓ ਹੈ। ਜਾ ਮੁਖ ਦੇਖ ਆਨੰਦ ਬਢਿਓ, ਜਿਹ ਕੋ ਸੁਨ ਸ਼ਰਵਣਨ ਸੋਕ ਦਹਿਓ ਹੈ। ਆਨੰਦ ਕੈ ਬ੍ਰਿਖ ਭਾਨ ਸੁਤਾ, ਹਰ ਕੇ ਸੰਗ ਜਵਾਬ ਸੋ ਐਸ ਕਹਿਓ ਹੈ। ਤਾ ਕੇ ਸੁਨ ਤ੍ਰਿਆ ਮੋਹਿ ਰਹੀ ਸੁਨ, ਤਾ ਕੇ ਸੁਨ ਤ੍ਰਿਆ ਮੋਹਿ ਰਹੀ ਸੁਨ ਕੈ ਜਿਹ ਕਉ ਹਰ ਰੀਝ ਰਹਿਓ ਹੈ। ਸੋਈਆ। ਗਵਾਰਨੀਆਂ ਮਿਲ ਕੈ ਸੰਗ ਕਾਨ ਕੇ, ਖੇਲਤ ਹੈ ਕਬ ਸਿਆਮ ਸਭੈ। ਨ ਰਹੀ ਤਿਨ ਕੋ ਸੁਧ ਅੰਗਨ ਕੀ, ਨਹਿ ਚੀਰਨ ਕੀ ਤਿਨ ਕੋ ਸੋ ਤਬੈ। ਸੋ ਗਨੋ ਕਹਿ ਲਉ ਤਿਨ ਕੀ ਉਪਮਾ, ਅਤਿ ਹੀ ਗਨ ਕੈ ਮਨ ਤਾ ਕੀ ਛਬੈ। ਮਨ ਭਾਵਨ ਗਾਵਨ ਕੀ ਚਰਚਾ, ਕਛ ਥੋਰੀਐ ਹੈ ਸੁਨ ਲੇਹੁ ਅਬੈ। ਕਾਨ ਬਾਚ ਦੋਹਰਾ।
ਬਾਤ ਕਹੀ ਤਿਨ ਸੋ ਕ੍ਰਿਸ਼ਨ ਅਤਿ ਹੀ ਬਿਹਸ ਕੈ ਚੀਤ। ਮੀਤ ਰਸਹਿ ਕੀ ਰੀਤ ਸੋ ਕਹਿਓ ਸੋ ਗਾਵਹੁ ਗੀਤ। ਸੋਈਆ। ਬਤੀਆ ਸੁਨ ਕੈ ਸਭ ਗਵਾਰਨੀਆਂ ਸਭ ਗਾਵਤ ਸੁੰਦਰ ਗੀਤ ਸਭੈ। ਸਿੰਧ ਸੁਤਾ ਸੋ ਕ੍ਰਿਤਾਚੀ ਤ੍ਰਿਆ ਇਨ ਸੀ ਨਹੀਂ ਨਾਚਤ ਇੰਦਰ ਸਭੈ। ਦਿਵਈਆ ਇਨ ਕੇ ਸੰਗ ਖੇਲਤ ਹੈ ਗਜ ਕੋ ਕਬ ਸਿਆਮ ਸੁਦਾਨ ਅਬੈ। ਚੜ੍ਹ ਕੈ ਸੋ ਬਿਵਾਨਨ ਸੁੰਦਰ ਮੈਂ ਸੁਰ ਦੇਖਨ ਆਵਤ ਤਿਆਗ ਨਭੈ। ਸਵਈਆ। ਤ੍ਰੇਤੈ ਹੈ ਹੋ ਜਿਨ ਰਾਮ ਬਲੀ ਜਗ ਜੀਤ ਮਰਿਓ ਸੋ ਧਰਿਓ ਅਤਿ ਸੀਲਾ। ਗਾਇ ਕੈ ਗੀਤ ਭਲੀ ਬਿਧ ਸੋ ਫੁਨ ਗਵਾਰਨ ਬੀਚ ਕਰੈ ਰਸ ਲੀਲਾ। ਰਾਜਤ ਹੈ ਜਿਹ ਕੋ ਤਨ ਸਿਆਮ ਬਿਰਾਜਤ ਊਪਰ ਕੋ ਪਟ ਪੀਲਾ। ਖੇਲਤ ਸੋ ਸੰਗ ਗੋਪਨ ਕੇ ਕਬ ਸਿਆਮ ਕਹੈ ਜਦੁਰਾਏ ਹਠੀਲਾ। ਸੋਈਆ। ਬੋਲਤ ਹੈ ਜਹ ਕੋਕਿਲ ਕਾ ਅਰ ਸੋਰ ਕਰੈ ਚਹੁ ਓਰ ਰਟਾਸੀ। ਸਿਆਮ ਕਹੈ ਤਿਹ ਸਿਆਮ ਕੀ ਦੇਹ ਰਜੈ ਅਤ ਹੈ ਜਹ ਕੋਕਿਲ ਕਾ। ਬੋਲਤ ਹੈ ਜਹ ਕੋਕਿਲ ਕਾ ਅਰ ਸੋਰ ਕਰੈ ਚਹੁ ਓਰ ਰਟਾਸੀ। ਸਿਆਮ ਕਹੈ ਤਿਹ ਸਿਆਮ ਕੀ ਦੇਹ ਰਜੈ ਅਤ ਸੁੰਦਰ ਮੈਨ ਘਟਾਸੀ। ਤਾ ਪਿਖ ਕੈ ਮਨ ਗਵਾਰਨ ਤੇ ਉਪਜੀ ਅਤ ਹੀ ਮਨੋ ਘੋਰ ਘਟਾਸੀ। ਤਾ ਮਹਿ ਯੋ ਬ੍ਰਿਖ ਬ੍ਰਿਖਭਾਨ ਸੁਤਾ ਦਮਕੈ ਮਨ ਸੁੰਦਰ ਬਿਜ ਛਟਾਸੀ। ਸਵਈਆ। ਅੰਜਨ ਹੈ ਜਿਹ ਆਂਖਨ ਮੈਂ ਅਰ ਬੇਸਰ ਕੋ ਜਿਹ ਭਾਵ ਨਵੀਨੋ। ਜਾ ਮੁਖ ਕੀ ਸਮ ਚੰਦ ਪ੍ਰਭਾ ਜਸ ਤਾ ਛਬ ਕੋ ਕਬ ਨੇ ਲਖ ਲੀਨੋ। ਸਾਜ ਸਭੈ ਸਜ ਕੈ ਸੁਭ ਸੁੰਦਰ ਭਾਲ ਬਿਖੈ ਬਿੰਦੂਆ ਇਕ ਦੀਨੋ। ਦੇਖਤ ਹੀ ਹਰ ਰੀਝ ਰਹੈ ਮਨ ਕੋ ਸਭ ਸੋਕ ਬਿਦਾ ਕਰ ਦੀਨੋ। ਸੋਈਆ। ਬ੍ਰਿਖਭਾਨ ਸੁਤਾ ਸੰਗ ਖੇਲਨ ਕੀ ਹਸ ਕੈ ਹਰ ਸੁੰਦਰ ਬਾਤ ਕਹੈ। ਸੁਨ ਏ ਜਿਹ ਕੇ ਮਨ ਆਨੰਦ ਬਾਢਤ ਜਾ ਸੁਨ ਕੈ ਸਭ ਸੋਕ ਦਹੈ। ਤਿਹ ਕੌਤਕ ਕਉ ਮਨ ਗੋਪਿਨ ਕੋ ਕਬ ਸਿਆਮ ਕਹੈ ਦਿਖਬੋਈ ਚਾਹੈ। ਨਭ ਮੈਂ ਪਿਖ ਕੈ ਸੁਰ ਗੰਧਰਬ ਜਾਏ ਚਲਿਓ ਨਹੀਂ ਜਾਏ ਸੋ ਰੀਝ ਰਹੈ। ਸੋਈਆ। ਕਬ ਸਿਆਮ ਕਹੈ ਤਿਹ ਕੀ ਉਪਮਾ ਜਿਹ ਕੇ ਫੁਨ ਊਪਰ ਪੀਤ ਪਿਛੌਰੀ। ਤਾਹੀ ਕੇ ਆਵਤ ਹੈ ਚਲ ਕੈ ਢਿਗ ਸੁੰਦਰ ਗਾਵਤ ਸਾਰੰਗ ਗੌਰੀ। ਸਾਵਲੀਆਂ ਹਰ ਕੇ ਢਿਗ ਆਏ ਰਹੀ ਅਤ ਰੀਝ ਇਕਾਵਤ ਦੌਰੀ। ਇਉ ਉਪਮਾ ਉਪਜੀ ਲਖ ਫੂਲ ਰਹੀ ਲਪਟਾਏ ਮਨੋ ਤ੍ਰਿय ਭੌਰੀ। ਸੋਈਆ। ਸਿਆਮ ਕਹੈ ਤਿਹ ਕੀ ਉਪਮਾ ਜੋ ਦੈਤਨ ਕੋ ਰਿਪ ਬੀਰ ਜਸੀ ਹੈ। ਜੋ ਤਪ ਬੀਚ ਵੱਡੋ ਤਪੀਆ ਵੱਡੋ ਤਪੀਆ ਰਸ ਬਾਤਨ ਮੈਂ ਅਤਿ ਹੀ ਜੋ ਰਸੀ ਹੈ। ਜਾਹਿ ਕੋ ਕੰਠ ਕਪੋਤ ਸੋ ਹੈ ਜਿਹ ਭਾ ਮੁਖ ਕੀ ਸਮ ਜੋਤ ਸਸੀ ਹੈ। ਤਾ ਮ੍ਰਿਗਨੀ ਤ੍ਰਿय ਮਾਰਨ ਕਉ ਹਰ ਭਉਹਨ ਕੀ ਅਰ ਪੰਚ ਕਸੀ ਹੈ। ਸੋਈਆ। ਫਿਰ ਕੈ ਹਰ ਗਵਾਰਨ ਕੇ ਸੰਗ ਹੋ ਪੁਨ ਗਾਵਨ ਸਾਰੰਗ ਰਾਮ ਕਲੀ ਹੈ।
ਗਾਵਤ ਹੈ ਮਨ ਆਨੰਦ ਕੈ ਬ੍ਰਿਖਭਾਨ ਸੁਤਾ ਸੰਗ ਜੂਥ ਅਲੀ ਹੈ। ਤਾ ਸੰਗ ਡੋਲਤ ਹੈ ਭਗਵਾਨ ਜੋ ਅਤ ਸੁੰਦਰ ਰਾਧੇ ਭਲੀ ਹੈ। ਰਾਜਤ ਹੈ ਜਿਹ ਕੋ ਸਸਰ ਸੋ ਮੁਖ ਛਾਜਤ ਭਾ ਦ੍ਰਿਗ ਕੰਜ ਕਲੀ ਹੈ। ਸਵਈਆ। ਬ੍ਰਿਖਭਾਨ ਸੁਤਾ ਸੰਗ ਬਾਤ ਕਹੀ ਕਬ ਸ਼ਿਆਮ ਕਹੈ ਹਰ ਜੂ ਰਸਵਾਰੇ। ਜਾ ਮੁਖ ਕੀ ਸਮ ਚੰਦ ਪ੍ਰਭਾ ਜਿਹ ਕੇ ਮ੍ਰਿਗ ਸੇ ਦ੍ਰਿਗ ਸੁੰਦਰ ਕਾਰੇ। ਕੇ ਹਰਸੀ ਜਿਹ ਕੀ ਕਟ ਹੈ ਤਿਨਹੂ ਬਚਨਾ ਇਹ ਭਾਂਤ ਉਚਾਰੇ। ਸੋ ਸੁਨ ਕੈ ਸਭ ਗਵਾਰਨੀਆਂ ਮਨ ਕੇ ਸਭ ਸੋਕ ਬਿਦਾ ਕਰ ਡਾਰੇ। ਸਵਈਆ। ਹਸ ਕੈ ਤਿਹ ਬਾਤ ਕਹੀ ਰਸ ਕੀ ਸੋ ਪ੍ਰਭਾ ਜਿਨਹੂ ਬੜਵਾਨਲ ਲੀਲੀ। ਜੋ ਜਗ ਬੀਚ ਰਹਿਓ ਰਵ ਕੈ ਨਰ ਕੈ ਤਾਰ ਕੈ ਗਜ ਔਰ ਪਪੀਲੀ। ਮੁਖ ਤੇ ਤਿਨ ਸੁੰਦਰ ਬਾਤ ਕਹੀ ਸੰਗ ਗਵਾਰਨ ਕੇ ਅਤਿ ਹੀ ਸੁਰਸੀਲੀ। ਤਾ ਸੁਨ ਕੈ ਸਭ ਰੀਝ ਰਹੀ ਸੁਨ ਰੀਝ ਰਹੀ ਬ੍ਰਿਖਭਾਨ ਛਬੀਲੀ। ਸਵਈਆ। ਗਵਾਰਨੀਆਂ ਸੁਨ ਸ਼ਰਵਣਨ ਮੈਂ ਬਤੀਆ ਹਰ ਕੀ ਅਤਿ ਹੀ ਮਨ ਭੀਨੋ। ਕੰਠ ਸ੍ਰੀ ਅਰਬੇਸਰ ਮਾਂਗ ਧਰੇ ਜੋ ਸੁੰਦਰ ਸਾਜ ਨਵੀਨੋ। ਜੋ ਅਵਤਾਰਨ ਤੇ ਅਵਤਾਰ ਕਹਿ ਕਬ ਸਿਆਮ ਜੋ ਹੈ ਸੋ ਨਗੀਨੋ। ਤਾਹੇ ਕਿਨੋ ਅਤ ਹੀ ਛਲ ਕੈ ਸੋ ਚੁਰਾਏ ਮਨੋ ਮਨ ਗੋਪਿਨ ਲੀਨੋ। ਕਾਨਰ ਸੋ ਬ੍ਰਿਖ ਭਾਨ ਸੁਤਾ ਹਸ ਬਾਤ ਕਹੀ ਸੰਗ ਸੁੰਦਰ ਐਸੇ। ਨੈਣ ਨਚਾਏ ਮਹਾ ਬ੍ਰਿਖ ਸੇ ਕਬ ਸਿਆਮ ਕਹੈ ਅਤ ਹੀ ਸੋ ਰੁਚੈ ਸੇ। ਤਾ ਛਬ ਕੀ ਅਤ ਹੀ ਉਪਮਾ ਉਪਜੀ ਕਬ ਕੇ ਮਨ ਮੈਂ ਮਨ ਤੈ ਉਬਗੈ ਸੇ। ਮਨ ਆਨੰਦ ਕੈ ਅਤ ਹੀ ਮਨੋ ਕੇਲ ਕਰੈ ਪਤ ਸੋ ਰਤ ਜੈਸੇ। ਸਵਈਆ। ਗਵਾਰਨ ਕਉ ਹਰ ਕੰਚਨ ਸੇ ਤਨ ਮੈਂ ਮਨ ਕੀ ਮਨ ਤੁਲ ਖੁਬਾ ਹੈ। ਖੇਲਤ ਹੈ ਹਰ ਕੇ ਸੰਗ ਸੋ ਜਿਨ ਕੀ ਬਰਨੀ ਨਹੀਂ ਜਾਤ ਸੁਬਾ ਹੈ। ਖੇਲਨ ਕਉ ਭਗਵਾਨ ਰਚੀ ਰਸ ਕੇ ਹਿਤ ਚਿੱਤਰ ਬਚਿੱਤਰ ਸਭਾ ਹੈ। ਯੋ ਉਪਜੀ ਉਪਮਾ ਤਿਨ ਮੈਂ ਬ੍ਰਿਖਭਾਨ ਸੁਤਾ ਮਨ ਚੰਦਰ ਪ੍ਰਭਾ ਹੈ। ਖੇਲਨ ਕਉ ਭਗਵਾਨ ਰਚੀ ਰਸ ਕੇ ਹਿਤ ਚਿੱਤਰ ਬਚਿੱਤਰ ਸਭਾ ਹੈ। ਯੋ ਉਪਜੀ ਉਪਮਾ ਤਿਨ ਮੈਂ ਬ੍ਰਿਖਭਾਨ ਸੁਤਾ ਮਨੋ ਚੰਦਰ ਪ੍ਰਭਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।